ਕੰਪਿਊਟਰ ਅਧਿਆਪਕ ਸਾਥੀਓ, ਅੱਜ ਮਿਤੀ ਸਤਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਦੇ ਫੈਸਲੇ ਅਨੁਸਾਰ ਅਸੀਂ ਦਿੱਲੀ ਵਿਖੇ ਪਹੁੰਚੇ ਹੋਏ ਸੀ ਤੇ ਜਿਹੜੀ ਦਿੱਲੀ ਵਿਖੇ ਰੋਸ ਪ੍ਰਦਰਸ਼ਨ ਕੀਤਾ ਜਾਣਾ ਹੈ, ਉਹਦੀ ਪ੍ਰਵਾਨਗੀ ਲਈ ਅੱਜ ਡਿਸਟ੍ਰਿਕਟ ਮੈਜਿਸਟ੍ਰੇਟ ਨਿਊ ਦਿੱਲੀ ਤੇ ਕਮਿਸ਼ਨਰ ਆਫ ਪੁਲਿਸ ਦਿੱਲੀ, ਇਹਨਾਂ ਦਫ਼ਤਰਾਂ 'ਚ ਵਿਜ਼ਿਟ ਕੀਤੀ ਗਈ ਤੇ ਪ੍ਰਵਾਨਗੀ ਲਈ ਉਹਨਾਂ ਨੂੰ ਰਿਟਨ ਦੇ ਵਿੱਚ ਐਪਲੀਕੇਸ਼ਨ ਦੇ ਦਿੱਤੀ ਗਈ ਹੈ। ਹੁਣ ਪਹਿਲਾਂ ਜਿਹੜੀ ਐਪਲੀਕੇਸ਼ਨ ਉਹਨਾਂ ਨੂੰ ਆਨਲਾਈਨ ਭੇਜੀ ਸੀ, ਉਹਨਾਂ ਨੇ ਐਕਸੈਪਟ ਨਹੀਂ ਕੀਤੀ। ਸਾਡੇ ਤੋਂ ਕੁਝ ਉਹਨਾਂ ਨੇ ਫਾਰਮ ਫਿਲ ਕਰਵਾਏ ਨੇ ਤੇ ਐਪਲੀਕੇਸ਼ਨ ਦੁਬਾਰਾ ਲਈ ਹੈ ਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਇਹਦੀ ਪ੍ਰਵਾਨਗੀ ਦੇ ਦਿੱਤੀ ਜਾਊਗੀ। ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡਾ ਜਿਹੜਾ ਸੰਬੰਧ ਆ, ਕੋਈ ਪੋਲੀਟੀਕਲ ਪਾਰਟੀ ਨਾਲ ਨਹੀਂ ਹੈਗਾ। ਭਾਵੇਂ ਇੱਥੇ ਵੋਟਾਂ ਹੈ, ਅਸੀਂ ਆਪ ਦਾ ਪ੍ਰੋਟੈਸਟ ਪਹਿਲਾਂ ਵੀ ਡੇਢ ਸੌ ਦਿਨ ਤੋਂ ਸੰਗਰੂਰ ਵਿਖੇ ਕਰ ਰਹੇ ਹਾਂ। ਉਸੇ ਲੜੀ ਤਹਿਤ ਅਸੀਂ ਇੱਥੇ ਜੰਤਰ ਮੰਤਰ ਦੇ ਵਿੱਚ ਆਪਦਾ ਪ੍ਰੋਟੈਸਟ ਕਰਨਾ ਚਾਹੁੰਦੇ ਹਾਂਗੇ। ਇਸ ਤੋਂ ਇਲਾਵਾ ਪ੍ਰੈਸ ਕਾਨਫਰੰਸ ਦੇ ਸੰਬੰਧ 'ਚ ਵੀ ਅਸੀਂ, ਉਹ ਕਹਿੰਦੇ ਵੀ ਇਹਦੀ ਵੀ ਪਰਮਿਸ਼ਨ ਦੀ ਲੋੜ ਆ ਗਈ, ਤੁਸੀਂ ਫਿਰ ਕਰ ਸਕਦੇ ਹੋ। ਅਸੀਂ ਪ੍ਰੈਸ ਕਾਨਫਰੰਸ ਉੱਥੇ ਪ੍ਰੈਸ ਕਲੱਬ ਆਫ ਇੰਡੀਆ ਵੀ ਗਏ ਸੀਗੇ, ਉਹਨਾਂ ਨੇ ਵੀ ਇਹੀ ਕਿਹਾ ਵੀ ਤੁਸੀਂ ਪਹਿਲਾਂ ਪ੍ਰਵਾਨਗੀ ਲਓ, ਫਿਰ ਕਰ ਸਕਦੇ ਹੋ, ਕੋਡ ਆਫ ਕੰਡਕਟ ਕਰਕੇ। ਤੇ ਉਹਦੇ ਸੰਬੰਧ 'ਚ ਵੀ ਅਸੀਂ ਉਹਨਾਂ ਤੋਂ ਫਾਰਮ ਲੈ ਲਏ ਨੇਗੇ ਤੇ ਉਹ ਫਿਲ ਕਰਕੇ ਉਹਨਾਂ ਨੂੰ ਦੇ ਰਹੇ ਹਾਂ ਅਸੀਂ। ਤੇ।